ਮੋਗੇ ਵਰਗੀ ਹੀ ਘਟਨਾ ਇੱਥੇ ਮੂਨਕ ਦੇ ਵਿੱਚ ਵੀ ਵਾਪਰੀ ਆ, ਜਿੱਥੇ ਸਾਡੇ ਜਿਹੜੇ ਅਧਿਆਪਕਾਂ ਨੇ ਰਾਜਵੀਰ ਕੌਰ, ਜਿਨ੍ਹਾਂ ਦੀ ਡਿਊਟੀ ਸੁਨਾਮ ਦੇ ਵਿੱਚ ਸੀ, ਪਰ ਉਹਨਾਂ ਦੀ ਚੋਣ ਡਿਊਟੀ ਹੈ ਜਿਹੜੀ ਉਹ ਦੂਰ ਜਾ ਕੇ ਮੂਨਕ ਦੇ ਕੋਲ ਲਗਾ ਦਿੱਤੀ ਗਈ। ਤੇ ਜਦੋਂ ਉਹ ਚੋਣ ਡਿਊਟੀ ਕਰਨ ਜਾਂਦੇ ਨੇ, ਨਾਲ ਉਹਨਾਂ ਦੇ ਜਿਹੜੇ ਹਸਬੈਂਡ ਨੇ ਉਹ ਚੋਣ ਡਿਊਟੀ ਕਰਨ ਜਾਂਦੇ ਨੇ, ਤਾਂ ਉਹਨਾਂ ਨਾਲ ਉਵੇਂ ਦਾ ਹੀ ਹਾਦਸਾ ਵਾਪਰਿਆ ਜਿਵੇਂ ਦਾ ਮੋਗੇ ਵਾਪਰਿਆ ਸੀ ਕਿ ਗੱਡੀ ਆ ਜਿਹੜੀ ਉਹ ਸੂਏ ਦੇ ਵਿੱਚ ਗਿਰ ਗਈ ਤੇ ਇੱਕ ਸ਼ਬਦ ਬਾਏ ਚਾਂਸ ਕਿ ਉਸ ਸੂਏ ਦੇ ਵਿੱਚ ਪਾਣੀ ਨਹੀਂ ਸੀ, ਨਹੀਂ ਤਾਂ ਜਿਸ ਤਰੀਕੇ ਦੀ ਦੁਰਘਟਨਾ ਉੱਥੇ ਹੋਈ ਇੱਥੇ ਵੀ ਹੋ ਸਕਦੀ ਸੀ। ਪਰ ਅਸੀਂ ਤੁਹਾਨੂੰ ਅੱਜ ਦਿਖਾਉਣ ਲੈ ਕੇ ਆਏ ਆ ਕਿ ਸਾਡੀ ਭੈਣ ਦਾ ਹਾਲ ਕੀ ਆ, ਕਿ ਇਹਨਾਂ ਦੀ ਜਿਹੜੀ ਇੱਕ ਲੱਤ ਆ ਉਹ ਫ੍ਰੈਕਚਰ ਵੀ ਹੋਈ ਆ, ਗੋਡਾ ਵੀ ਫ੍ਰੈਕਚਰ ਹੋਇਆ, ਉੱਥੇ ਵੀ ਆਪਰੇਸ਼ਨ ਹੋਇਆ, ਇਸੇ ਤਰੀਕੇ ਨਾਲ ਗਿੱਟੇ ਦਾ ਵੀ ਆਪਰੇਸ਼ਨ ਹੋਇਆ, ਗਲਾ ਜਿਹੜਾ ਗਰਦਨ ਆ ਜਿਹੜੀ ਉਹ ਵੀ ਡੈਮੇਜ ਹੋਈ ਆ ਉਸ ਦੀ ਹੱਡੀ। ਤੇ ਇਹਨਾਂ ਦੇ ਵੱਲ ਪ੍ਰਸ਼ਾਸਨ ਨੇ ਅਸੀਂ ਮੰਗ ਪੱਤਰ ਵੀ ਦਿੱਤੇ, ਪ੍ਰੋਟੈਸਟ ਵੀ ਕੀਤੇ ਸਾਰੇ Punjab ਦੇ ਵਿੱਚ। ਤੁਸੀਂ ਦੇਖੋ ਕਿ ਸੋਲਾਂ ਦਸੰਬਰ ਨੂੰ Punjab ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਉੱਥੇ ਅਸੀਂ ਪ੍ਰੋਟੈਸਟ ਕਰਕੇ ਮੰਗ ਪੱਤਰ ਦਿੱਤੇ ਕਿ ਮੋਗੇ ਵਾਲੀ ਘਟਨਾ ਵੀ ਹੈਗੀ ਆ, ਉਹਦਾ ਵੀ ਆਪਾਂ ਜਿਹੜਾ ਬਣਦਾ ਮੁਆਵਜ਼ਾ ਦਿਓ, ਤੇ ਨਾਲ ਦੀ ਨਾਲ ਜਿਹੜੀ ਇੱਥੇ ਮੂਨਕ ਘਟਨਾ ਵਾਪਰੀ ਆ ਉਹਦੇ ਵੱਲ ਵੀ ਧਿਆਨ ਦਿਓ ਕਿ ਜਿਹੜੇ ਇੱਥੇ ਸਾਡੇ ਭੈਣ ਜ਼ਖਮੀ ਹੋਏ ਨੇ ਇਹਨਾਂ ਨੂੰ ਘੱਟੋ ਘੱਟ ਵੀਹ ਲੱਖ ਦਾ ਮੁਆਵਜ਼ਾ ਦੇਣਾ ਬਣਦਾ। ਤੇ ਜਦ ਤੱਕ ਇਹ ਤੰਦਰੁਸਤ ਨਹੀਂ ਹੋ ਜਾਂਦੇ, ਸਕੂਲ ਜਾਣ ਜੋਗੇ ਨਹੀਂ ਹੋ ਜਾਂਦੇ, ਡਿਊਟੀ ਜੁਆਇਨ ਕਰਨ ਜੋਗੇ ਨਹੀਂ ਹੋ ਜਾਂਦੇ, ਉਦ ਤੱਕ ਇਹਨਾਂ ਦੀ ਜਿਹੜੀ ਲੀਵ ਆ ਉਹ ਵਿਦ ਪੇ ਹੋਣੀ ਚਾਹੀਦੀ ਹੈ। ਇਹਨਾਂ ਨੂੰ ਆਵਾਂ ਤਾਂ ਔਨ ਡਿਊਟੀ ਮੰਨਣਾ ਚਾਹੀਦਾ, ਕਿਉਂਕਿ ਚੋਣਾਂ ਦੀ ਡਿਊਟੀ ਗਏ ਸੀ, ਕੋਈ ਨਿੱਜੀ ਕੰਮ ਤਾਂ ਗਏ ਨਹੀਂ। ਪਰ ਹਾਲੇ ਤੱਕ ਢੀਠਤਾਈ ਦੇਖੋ ਸੰਗਰੂਰ ਪ੍ਰਸ਼ਾਸਨ ਦੀ, ਜਿਨ੍ਹਾਂ ਨੇ ਚੋਣਾਂ ਕਰਾਉਣ ਵਾਸਤੇ ਅਧਿਆਪਕਾਂ ਦੀਆਂ ਡਿਊਟੀਆਂ ਲਗਾਈਆਂ, ਕਿ ਇੰਨੇ ਦਿਨ ਬੀਤਣ ਦੇ ਬਾਵਜੂਦ ਅੱਜ ਉੱਨੀ ਦਸੰਬਰ ਹੋ ਗਿਆ, ਛੇਵਾਂ ਦਿਨ ਚੜ੍ਹ ਗਿਆ, ਪਰ ਸੰਗਰੂਰ ਪ੍ਰਸ਼ਾਸਨ ਜਾਂ Punjab ਸਰਕਾਰ ਦਾ ਕੋਈ ਨੁਮਾਇੰਦਾ ਇੱਥੇ ਸਾਡੀ ਅਧਿਆਪਕ ਭੈਣ ਦਾ ਜਿਹੜਾ ਹਾਲ ਉਹ ਨਹੀਂ ਪੁੱਛਣ ਆਇਆ। ਉਹਨਾਂ ਨੂੰ ਮੁਆਵਜ਼ਾ ਦੇਣਾ, ਉਹਨਾਂ ਨੂੰ ਔਨ ਡਿਊਟੀ ਮੰਨਣਾ, ਇਹ ਤਾਂ ਬਹੁਤ ਦੂਰ ਦੀ ਗੱਲ ਆ। ਇਸ ਕਰਕੇ ਜਿਹੜੀ ਇਹ ਗੈਰ ਗੈਰ ਸੰਵੇਦਨਸ਼ੀਲਤਾ ਹੈਗੀ ਆ, ਪ੍ਰਸ਼ਾਸਨ ਨੂੰ ਸਿਰਫ ਚੋਣ ਡਿਊਟੀਆਂ ਚਾਹੀਦੀਆਂ ਸੀ ਕਿ ਕੋਈ ਦੂਰ ਜਾ ਰਿਹਾ, ਕੋਈ ਖੱਜਲ ਖੁਆਰ ਹੋ ਰਿਹਾ, ਉਹਦੇ ਨਾਲ ਉਹਨੂੰ ਕੋਈ ਮਤਲਬ ਨਹੀਂ। ਤੇ ਜਿਹੜੇ ਹਾਦਸੇ ਵਾਪਰੇ ਉਸ ਤੋਂ ਵੀ ਹਾਲੇ ਤੱਕ ਨਹੀਂ ਸਿੱਖਿਆ।